ਜੀ ਹਾਂ, ਹੁਣ ਬਸ ਮੈਂ ਤਿਆਰ ਹੀ ਆ, ਥੋੜਾ ਜਿਹਾ ਘਰ ਦਾ ਕੰਮ ਹੈ ਮੈਂ ਨਿਬੇੜਾਂ ਵਾ, ਫਿਰ ਤੁਹਾਨੂੰ ਪਤਾ ਮੰਮੀ ਕੋਲੋਂ ਵੀ ਜ਼ਿਆਦਾ ਮਗਰੋਂ ਹੁੰਦਾ ਨਹੀਂ ਆ। ਹਾਂਜੀ, ਕੋਈ ਨਹੀਂ, ਬਸ ਮੈਂ ਆਉਣ ਲੱਗੀ ਆ, ਤੁਸੀਂ ਦਵਾਈ ਦਵਾਈ ਦਿਓ ਹੁਣ। ਮੈਂ ਇੱਕਦਮ ਵੀ ਕਿਸ ਤਰ੍ਹਾਂ ਆ ਜਾਂ, ਆਪਣੇ ਘਰ ਦਾ ਥੋੜਾ ਬਹੁਤਾ ਨਿਬੇੜ ਕੇ ਹੀ ਆਉਂਗੀ। ਚਲੋ ਠੀਕ ਹੈ, ਠੀਕ ਹੈ। ਹਾਂ, ਫੋਨ ਕੱਟੋ ਫਿਰ, ਮੈਂ ਜਲਦੀ ਜਲਦੀ ਕੰਮ ਖਤਮ ਕਰਾਂ ਤੇ ਫੇਰ ਆਨੀ ਆ।
ਕਿਹਨੂੰ ਫੋਨ ਕਰਨ ਡਈ ਗੁਰਜੀਤ?
ਹਾਂਜੀ, ਹਾਂ, ਮੈਂ ਕਰਦੀ ਬਾਅਦ ਚੋਂ ਡੈਡੀ ਤੁਹਾਨੂੰ।
ਅੱਛਾ, ਡੈਡੀ ਨੂੰ ਫੋਨ ਕਰਨ ਡਈ ਨਾਲੇ ਤਿਆਰ ਹੋਈ ਹੈ ਬੜੀ, ਐਡਾ ਭਾਰਾ ਸੂਟ ਪਾ ਕੇ ਤੇ ਰਸੋਈ 'ਚ ਕੰਮ ਕਰੀਦਾ?
ਮੈਂ ਤੇ ਮੰਮੀ ਨਾ ਤਾਂ ਤਿਆਰ ਹੋਈ ਹਾਂ, ਡੈਡੀ ਦਾ ਫੋਨ ਆਇਆ ਸੀ।
ਅੱਛਾ।
ਕਹਿੰਦੇ ਮੰਮੀ ਤੇਰੀ ਜ਼ਿਆਦਾ ਹੀ ਨਹੀਂ ਠੀਕ ਹੈਗੀ ਤੇ ਤੂੰ ਨਾ ਜਲਦੀ ਜਲਦੀ ਆ ਜਾ। ਤੁਹਾਨੂੰ ਪਤਾ ਵਾ ਉੱਥੇ ਕਿਹੜਾ ਕੋਈ ਕੰਮ ਕਰਨ ਵਾਲਾ ਹੈਗਾ ਵਾ। ਭਰਾ ਤੁਹਾਨੂੰ ਪਤਾ ਮੇਰਾ ਹਜੇ ਛੋਟਾ ਵਾ, ਉਹ ਬਾਹਰ ਆ, ਤੇ ਘਰ ਫਿਰ ਮੰਮੀ ਡੈਡੀ ਇਕੱਲੇ ਨੇ, ਤੇ ਡੈਡੀ ਨੇ ਵੀ ਕੰਮ ਤੇ ਜਾਣਾ ਹੁੰਦਾ, ਤੇ ਮੰਮੀ ਨੂੰ ਮਗਰ ਕੌਣ ਵੇਖੇ ਦੇਖੇਗਾ, ਕੌਣ ਘਰ ਦਾ ਕੰਮ ਕਰੇਗਾ? ਤੇ ਮੈਂ ਨਾ 2-4 ਦਿਨ ਰਹਿ ਕੇ ਆਉਣਾ ਜੇ।
ਤੇ ਇੱਥੇ ਕੌਣ ਕਰੇਗਾ? ਆ ਜਿਹੜੀ ਮੇਥੀਆਂ ਮੁੱਥੀਆਂ ਕੱਟੀਆਂ ਈ, ਇਹ ਕਿਹਨੇ ਬਣਾਉਣੀਆਂ?
ਇਹ ਮੈਂ ਬਣਾ ਕੇ ਜਾਊਂਗੀ, ਕੋਈ ਗੱਲ ਨਹੀਂ, ਤੁਸੀਂ ਚਿੰਤਾ ਨਾ ਕਰੋ, ਮੈਂ ਬਣਾ ਜਾਣੀ ਮੇਥੀ ਦਵਾ ਦਵ।
ਤੇ ਬਾਕੀ ਕੰਮ?
ਬਾਕੀ ਕੋਈ ਗੱਲ ਨਹੀਂ, ਵੇਖ ਲਓ ਹੁਣ 2 ਦਿਨ ਸਾਰ ਲਓ ਹਾਂ ਤੁਸੀਂ।
ਮੇਰੇ ਕੋਲੋਂ ਇਹ ਕੰਮ ਨਹੀਂ ਹੁੰਦੇ। ਤੇ ਜਾ ਜੀ ਸਦਕੇ, ਪਰ ਮੈਂ ਰਹਿਣ ਨਹੀਂ ਦੇਣਾ। ਸਵੇਰੇ ਜਾ ਤੇ ਸ਼ਾਮੀ ਆਪਣੇ ਘਰ ਆ। ਮੇਰੇ ਕੋਲ ਹੁਣ ਇੱਕ ਬੁੱਢੇ ਬਾਰੇ ਕੰਮ ਨਹੀਂ ਹੁੰਦੇ।
ਲੈ ਦੱਸ, ਆਹ ਕੀ ਗੱਲ ਮੰਮੀ ਦੀ? ਮੈਂ ਕਿਤੇ ਉੱਥੇ ਖੁਸ਼ੀ ਨਾਲ ਚੱਲੀ ਆ, ਮਜਬੂਰੀ ਨੂੰ ਚੱਲੀ ਆ। ਜੇ ਦੁੱਖ ਸੁੱਖ ਨੂੰ ਧੀਆਂ ਪੁੱਤਾਂ ਨੇ ਨਹੀਂ ਕੰਮ ਆਣਾ, ਫਿਰ ਕਿਹਨੇ ਆਣਾ ਵਾ? ਮੰਮੀ ਮੇਰੇ ਇੰਨੇ ਨਹੀਂ ਠੀਕ ਹੈਗੇ, ਡੈਡੀ ਆ ਉਹਨਾਂ ਕੋਲ ਵਿਚਾਰਿਆਂ ਕੋਲ ਕੰਮ ਹੁੰਦਾ ਘਰ ਦਾ ਹੁਣ ਬੁੱਢੇ ਬਾਰੇ? ਹੱਦ ਹੋ ਗਈ ਮੰਮੀ ਵਾਲੀ ਵੀ। ਮੈਂ ਕਹਿ ਹੁੰਦੀ ਸਾਰਾ ਮੈਂ ਨਿਬੇੜ ਕੇ ਜਾਊਂਗੀ, 2 ਦਿਨ ਰੋਟੀ ਪਾਣੀ ਬਣਾ ਲਿਓ, ਆਪਣੇ ਜੋਗਾ ਹੀ ਬਣਾਉਣਾ ਹੁੰਦਾ, ਫਿਰ ਕੀ ਆ।
ਦੱਸ, ਮੇਰੇ ਕੋਲ ਹੁਣ ਕੰਮ ਹੋਣ ਡਿਆ ਬੁੱਢੇ ਬਾਰੇ? ਗੋਡਾ ਮੇਰਾ ਦੁਖਣ ਡਿਆ ਤੇ ਨਾ ਮੈਂ ਕੱਲੀ ਰਹਿ ਸਕਦੀ। ਹੁਣ ਮੈਨੂੰ ਆਦਤ ਨਹੀਂ ਕੱਲਿਆਂ ਰਹਿਣ ਦੀ, ਤੇ ਮੇਰੀ ਗੱਲ ਹੀ ਨਹੀਂ ਸੁਣਦੀ। ਮੈਂ ਤਾਂ ਕਿਹਾ ਸਵੇਰੇ ਜਾ ਤੇ ਸ਼ਾਮੀ ਆ ਜਾ।
ਕੀ ਹੋ ਗਿਆ ਮੰਮੀ, ਨਾਰਾਜ਼ ਹੋ ਗਏ ਜੇ ਮੇਰੇ ਨਾਲ?
ਨਾਰਾਜ਼ ਕੀ, ਮੈਂ ਤੈਨੂੰ ਕਿਹਾ ਤੂੰ ਮੇਰੀ ਗੱਲ ਹੀ ਨਹੀਂ ਮੰਨਣੀ। ਤੈਨੂੰ ਪਤਾ ਹੁਣ ਮੈਂ ਕਦੀ ਕੱਲੀ ਰਹੀ ਨਹੀਂ, ਤੇ ਨਾਲੇ ਮੇਰੇ ਕੋਲ ਨਹੀਂ ਹੁਣ ਕੰਮ ਹੁੰਦਾ। ਮੈਂ ਤੇ ਤੈਨੂੰ ਕਿਹਾ ਵੀ ਜਾ ਤੇ ਸ਼ਾਮਾਂ ਨੂੰ ਘਰ ਆ ਜਾ, ਤੇਰੇ ਮੰਨਣ ਚ ਹੀ ਨਹੀਂ ਆਉਣ ਡਈ ਮੇਰੀ ਗੱਲ।
ਮੈਂ ਮੰਨਦੀ ਤੁਹਾਡੀ ਗੱਲ, ਤੁਹਾਡਾ ਨਹੀਂ ਕੱਲਿਆਂ ਦਾ ਦਿਲ ਲੱਗਦਾ, ਨਹੀਂ ਤੁਹਾਡੇ ਕੋਲ ਰਿਹਾ ਜਾਂਦਾ ਕੱਲਿਆਂ ਦਾ, ਪਰ ਮੇਰੀ ਵੀ ਤੇ ਮਜਬੂਰੀ ਸਮਝੋ ਨਾ। ਮੈਂ ਕੰਮ ਧੰਦਾ ਸਾਰਾ ਨਿਬੇੜ ਕੇ ਚੱਲੀ ਆ। ਵੇਖੋ ਚੰਗੀ ਤਰ੍ਹਾਂ ਮੈਂ ਅੱਜ ਸਾਰੀ ਸਫਾਈ ਕਰ ਦਿੱਤੀ ਆ। ਕੰਮ ਵਾਲੀ ਨੂੰ ਮੈਂ ਕਹਿ ਦਿੱਤਾ ਵਾ, ਉਹਨੇ ਮਗਰ ਸਫਾਈ ਕਰ ਜਾਇਆ ਕਰਨੀ। ਕੱਪੜੇ ਮੈਂ ਸਾਰੇ ਧੋਤੇ, ਬੈੱਡ ਸ਼ੀਟਾਂ ਤੱਕ ਆ ਵੇਖੋ ਮੈਂ ਸਾਰੀਆਂ ਚੇਂਜ ਕਰਕੇ ਧੋ ਦਿੱਤੀਆਂ ਨੇ। ਤੇ ਸਬਜ਼ੀ ਮੈਂ ਇੱਕ ਦਾਲ ਬਣਾਤੀ ਆ, ਇੱਕ ਮੈਂ ਮੇਥੀ ਕੱਟੀ ਹੋਈ ਆ, ਉਹਨੂੰ ਮੈਂ ਤੜਕਾ ਲਾ ਜਾਣਾ। 2 ਦਿਨ ਤੇ ਤੁਹਾਡੇ ਇਦਾਂ ਹੀ ਲੰਘ ਜਾਣੇ ਨੇ। ਤੇ ਤੁਸੀਂ ਤੇ ਪਾਪਾ ਹੀ ਜੇ, ਆਪਣੀ ਰੋਟੀ ਬਣਾ ਕੇ ਫੁਲਕੇ ਅਚਾਰ ਲਾ ਕੇ ਖਾ ਲਿਆ ਕਰਿਓ ਹਾਂ 2 ਦਿਨ। ਤੇ ਕੱਪੜੇ ਮੈਂ ਆ ਕੇ ਫੇਰ ਧੋ ਦੇਣੇ, ਤੁਸੀਂ ਧੋਇਓ ਨਾ, ਇਕੱਠੇ ਕਰੀ ਜਾਇਓ।
ਨਹੀਂ, ਮੈਂ ਤੈਨੂੰ ਜਾਣ ਤੋਂ ਰੋਕਣ ਥੋੜੀ ਡਈ ਆ। ਮੈਂ ਤਾਂ ਨਹੀਂ ਜਾ, ਸਵੇਰੇ ਜਾ ਤੇ ਸ਼ਾਮੀ ਘਰ ਆ ਜਾ।
ਲੈ ਮੰਮੀ, ਵੇਖ ਲਓ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਲੋ, ਦੀਦੀ ਵੀ ਆ ਗਏ ਜੇ।
ਸਤਿ ਸ਼੍ਰੀ ਅਕਾਲ।
ਬਹਿ ਜਾਓ।
ਬਹਿ ਜਾ।
ਹੋਰ ਠੀਕ ਠਾਕ ਹੋ?
ਹਾਂ, ਬਸ ਵਧੀਆ। ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਨੀ।
ਨਹੀਂ ਨਹੀਂ, ਮੈਂ ਪਾਣੀ ਨਹੀਂ ਪੀਣਾ ਹੈਗਾ। ਕੀ ਗੱਲਾਂ ਬਾਤਾਂ ਕਰਨ ਡਏ ਸੀ? ਬੜੀਆਂ ਬਾਹਰ ਤੱਕ ਆਵਾਜ਼ਾਂ ਤੁਹਾਡੀਆਂ ਆਉਣ ਡਈਆਂ ਸੀ।
ਪੇਕੇ ਜਾਣ ਦੀਆਂ ਤਿਆਰੀਆਂ ਕਰਨ ਡਈ, ਕਹਿੰਦੀ ਮੇਰੀ ਮਾਂ ਠੀਕ ਨਹੀਂ।
ਹਾਂ, ਕੀ ਹੋਇਆ ਤੁਹਾਡੇ ਮੰਮੀ ਨੂੰ?
ਤੁਹਾਨੂੰ ਪਤਾ ਹੀ ਆ, ਹੁਣ ਇਸ ਉਮਰ 'ਚ ਢਿੱਲੇ ਮੱਠੇ ਰਹਿੰਦੇ ਆ, ਤੇ ਉਹਨਾਂ ਦਾ ਨਾ ਬੀਪੀ ਥੋੜਾ ਜ਼ਿਆਦਾ ਹੀ ਲੋ ਹੋ ਗਿਆ ਵਾ, ਤੇ ਫਿਰ ਪਾਪਾ ਦਾ ਫੋਨ ਆਇਆ ਸੀ। ਤੁਹਾਨੂੰ ਪਤਾ ਘਰ ਕੋਈ ਵੇਖਣ ਵਾਲਾ ਵੀ ਹੈ ਨਹੀਂ, ਭਰਾ ਮੇਰਾ ਤੇ ਬਾਹਰ ਆ।
ਤੇ ਲੈ ਭਾਬੀ, ਤੁਸੀਂ ਮੈਨੂੰ ਫੋਨ ਕਰਦੇ, ਮੈਂ ਕੱਲ ਹੀ ਆ ਜਾਂਦੀ। ਮੈਂ 2-4 ਦਿਨ ਇੱਥੇ ਆਰਾਮ ਨਾਲ ਰਹਿੰਦੀ, ਤੁਸੀਂ ਆਪਣੇ ਪੇਕੇ ਰਹਿ ਲੈਂਦੇ। ਫੇਰ ਕੀ ਹੈ ਮੰਮੀ, ਜਾਣ ਦੋ ਭਾਬੀ ਨੂੰ, ਮੈਂ ਜੋ ਗਈ ਆ।
ਜਾ ਨੀ ਅੰਜੂ, ਤੂੰ ਕੀ ਕਰਨਾ?
ਲੈ ਮੰਮੀ ਦੱਸੋ, ਮੈਂ ਘਰ ਨਹੀਂ ਸਾਂਭ ਸਕਦੀ ਸੀ? ਭਾਬੀ ਚਲ ਜਾਣਗੇ ਆਪਣੇ ਪੇਕੇ। ਭਾਬੀ, ਤੁਸੀਂ ਫਿਕਰ ਨਾ ਕਰੋ, ਤੁਸੀਂ ਜਾਓ ਆਰਾਮ ਨਾਲ, ਹਫਤਾ ਰਹਿਣਾ ਹਫਤਾ ਰਵੋ, 10 ਦਿਨ ਰਹਿਣਾ 10 ਦਿਨ ਰਵੋ, ਮੈਂ ਆਪਣਾ ਆਰਾਮ ਨਾਲ ਇੱਥੇ ਰਵਾਂਗੀ, ਠੀਕ ਹੈ? ਜਾਓ, ਤੁਸੀਂ ਆਪਣੀ ਪੈਕਿੰਗ ਕਰੋ ਤੇ ਜਾਓ ਤੁਸੀਂ।
ਤੂੰ ਨਾ ਆਰਾਮ ਨਾਲ ਬੈਠੀ ਰਹੋ। ਤੂੰ ਰੋਟੀਆਂ ਪਕਾ ਕੇ ਖਵਾ ਲੇਂਗੀ ਸਾਨੂੰ? ਕੱਪੜੇ ਧੋ ਲੇਂਗੀ? ਸਫਾਈਆਂ ਕਰ ਲੇਂਗੀ?
ਸਾਰਾ ਕੁਝ ਕਰ ਲਾਂਗੀ ਮੰਮੀ, ਚੁੱਪ ਕੀਤੇ ਰਹੋ।
ਬਹੁਤ ਕਰ ਲੇਂਗੀ ਤੂੰ।
ਭਾਬੀ ਨਾਲ ਪੈਕਿੰਗ ਕਰਾ ਲਵਾਂ ਪਹਿਲਾਂ। ਆਓ ਭਾਬੀ ਤੁਸੀਂ ਮੇਰੇ ਨਾਲ।
ਤੂੰ ਸੁਣਦੀ ਨਹੀਂ ਮੇਰੀ ਗੱਲ?
ਆਨੀ ਆ ਮੰਮੀ, ਪਹਿਲਾਂ ਬੰਦੇ ਦਾ ਦੁੱਖ ਵੇਖ ਲਈਦਾ ਹੁੰਦਾ ਹੈ, ਬਾਕੀ ਗੱਲਾਂ ਬਾਅਦ ਚ ਹੋ ਜਾਣਗੀਆਂ।
ਆਈ ਹੈ ਭਾਬੀ ਨੂੰ।
ਹੋਰ ਕੀ ਦੱਸੋ?
ਅੱਛਾ।
ਏਦਾਂ ਥੋੜੀ ਕਰੀਦਾ। ਅਗਲੀ ਦੀ ਮਾਂ ਨਹੀਂ ਠੀਕ ਹੈਗੀ, ਨਾ ਉਹਦਾ ਕੋਈ ਭਰਾ ਵਿਆਹਿਆ ਤੇ ਨਾ ਕੋਈ ਗੱਲਬਾਤ।
ਅੱਛਾ, ਤੇ ਕਰ ਲੇਂਗੀ ਸਾਰੇ ਕੰਮ?
ਕੋਈ ਨੀ, ਤੁਸੀਂ ਨਾਲ ਹੀ ਹੋ, ਕਰ ਲਾਂਗੇ ਰਲ ਮਿਲ ਕੇ, ਘਰ ਦਾ ਸਾਂਭ ਲਾਂਗੇ।
ਮੇਰੇ ਕੋਲ ਤਾਂ ਨਹੀਂ ਕੁਛ ਹੁੰਦਾ, ਨਾਲ ਨੂਲ ਮੈਨੂੰ ਨਾ ਸੁਣਾ ਤੇ ਚੱਲ ਜਾ, ਹੋ ਜਾ ਰਸੋਈ ਚ, ਚੱਲ ਰੋਟੀ ਪਾਣੀ ਬਣਾ ਜਾ ਕੇ। ਉਹਨੇ ਸਾਰੀ ਰੋਟੀ ਰੂਟੀ ਬਣਾ ਕੇ ਜਾਣਾ ਸੀ।
ਚੱਲ ਮੰਮੀ, ਕੋਈ ਗੱਲ ਨਹੀਂ, ਫਿਕਰ ਕਿਉਂ ਕਰਦੇ ਪਏ ਹੋ, ਕਰ ਲੈਨੇ ਆ।
ਚੱਲ ਜਾ ਫਿਰ, ਵੜ ਰਸੋਈ ਚ ਜਾ ਕੇ।
ਸਹੀ ਹੈ ਨਾ, ਪਤਾ ਨਹੀਂ ਪੱਕਣ ਕਿਉਂ ਨਹੀਂ ਡਈ ਹੈਗੀ, ਕਦੋਂ ਦੀ ਧਰੀ ਹੈ।
ਬਣਾ ਲਈ ਉਹ?
ਹਾਂ, ਹਜੇ ਮੈਂ ਕਰਦੀ ਪਈ ਸੀ ਨਾਲ, ਮੈਂ ਕਿਹਾ ਭਾਂਡੇ ਥੋੜੇ ਜਿਹੇ ਧੋ ਦੇਵਾਂ।
ਤੇ ਆ ਮੇਰੀ ਗੱਲ ਸੁਣ, ਆਹ ਮੇਥੀ 'ਚ ਪਿਆਜ਼ ਕੌਣ ਪਾਉਂਦਾ ਹੁੰਦਾ? ਢੇਰ ਸਾਰੇ ਪਿਆਜ਼ ਪਾਤੇ।
ਕਿਉਂ, ਮੇਥੀ 'ਚ ਪਿਆਜ਼ ਨਹੀਂ ਪਾਈਦੇ ਮੰਮੀ?
ਤੈਨੂੰ ਕੌਣ ਕਹਿੰਦਾ ਮੇਥੀ ਪਿਆਜ਼ ਪਾਈਦੇ?
ਬਾਕੀ ਸਬਜ਼ੀਆਂ 'ਚ ਉਹ ਪਾਉਂਦੀ ਹੈ ਨਾ ਕੰਮ ਵਾਲੀ ਸਾਡੀ ਪਿਆਜ਼ ਪਿਊਜ਼ ਤੇ।
ਕੰਮ ਵਾਲੀ ਪਾਉਂਦੀ ਆ। ਕੰਮ ਵਾਲੀਆਂ ਤਾਈਆਂ ਤੇ ਤੂੰ ਲਾਈਆਂ, ਨਾ ਤੈਨੂੰ ਕੋਈ ਪਤਾ ਨਾ ਸੁਰ। ਤੇ ਉਹ ਤੇ ਅਜੇ ਤੇਰੀ ਮੇਥੀ ਨਹੀਂ ਤਿਆਰ ਹੋਈ, ਕਿੰਨਾ ਟਾਈਮ ਹੋ ਗਿਆ। ਉਹ ਤੇ ਇੰਨੇ ਚਿਰ ਚ 36 ਕੰਮ ਕਰ ਲੈਂਦੀ। ਤੈਨੂੰ ਪਤਾ ਪਿਓ ਦੀ ਦਵਾਈ ਦੇਣੀ, ਰੋਟੀ ਬਣਾਉਣੀ, ਕੱਪੜੇ ਪ੍ਰੈਸ ਕਰਨੇ, ਤੇ ਤੂੰ ਕੀ ਕੀਤਾ? ਪਤਾ ਈ ਪਿਓ ਦੀ ਦਵਾਈ ਕਿੱਥੇ ਹੈ ਤੇ ਕਿਹੜੀ ਕਦੋਂ ਦੇਣੀ ਹੈ?
ਨਹੀਂ ਮੰਮੀ।
ਤੂੰ ਤਾਂ ਬੜੀ ਛੇਤੀ ਉਹਨੂੰ ਕਿਹਾ ਈ ਜਾ, ਮੈਂ ਤਾਂ ਹੀ ਉਹਨੂੰ ਜਾਣ ਨਹੀਂ ਦਿੰਦੀ। ਮੇਰੀ ਨੂੰਹ ਤੇ ਸਾਰਾ ਕੰਮ ਮਿੰਟੋ ਮਿੰਟੀ ਮਸ਼ੀਨ ਵਾਂਗੂ ਕਰ ਲੈਂਦੀ ਹੈ।
ਤੇ ਕੋਈ ਨਹੀਂ ਮੰਮੀ, ਮੈਂ ਥੋੜਾ ਬਹੁਤ ਫੁਲਕਾ ਤੇ ਲਾ ਹੀ ਦਊਂਗੀ, ਨਾਲ ਲੱਗ ਕੇ ਤੁਸੀਂ ਫੜਾ ਕਰ ਲਿਓ। ਬਾਕੀ ਘਰ ਦੇ ਕੰਮ ਕੀ ਭਾਬੀ ਆ ਕੇ 5-6 ਦਿਨਾਂ ਨੂੰ ਮੈਂ ਭੇਜਤਾ ਤੇ ਆ ਕੇ ਕਰ ਲੇਗੀ।
ਅੱਛਾ, 5-6 ਦਿਨਾਂ ਨੂੰ, ਹਨਾ?
ਮੈਂ ਇੱਥੇ ਹੀ ਹਾਂ। ਮੈਂ ਆਪਣੀ ਸੱਸ ਨੂੰ ਕਹਿ ਤਾ, ਕਹਿੰਦੀ ਭਾਵੇਂ 10 ਦਿਨ ਰਹਿ, ਕੋਈ ਗੱਲ ਨਹੀਂ, ਤੂੰ ਰਹਿ ਲਾ ਭਾਵੇਂ। ਮੈਂ ਤਾਂ ਸੱਸ ਨੂੰ ਫੋਨ ਕਰ ਵੀ ਦਿੱਤਾ ਕਿ ਮੈਂ ਇੱਥੇ ਹਜੇ ਹੀ, ਮੈਂ ਆਣਾ ਨਹੀਂ ਜੇ 10 ਦਿਨ।
ਤੇਰੀ ਸੱਸ ਨੂੰ ਤੇ ਤੇਰੀ ਲੋੜ ਨਹੀਂ, ਕੰਮ ਤੈਨੂੰ ਕੋਈ ਚੱਜ ਨਾਲ ਕਰਨਾ ਨਹੀਂ ਆਉਂਦਾ। ਕੰਮਾਂ ਵਾਲੀਆਂ ਤੂੰ ਲਵਾਤੀਆਂ ਜਾ ਕੇ, ਉਹਦਾ ਵੀ ਜੀਣਾ ਹਰਾਮ ਕਰਤਾ ਈ। ਤੇ ਤੈਨੂੰ ਮੈਂ ਇੱਥੇ ਰੱਖ ਕੇ ਕੀ ਕਰਨਾ?
ਮੰਮੀ, ਮੇਰੀ ਸੱਸ ਨੂੰ ਮੇਰੀ ਕਿਉਂ ਨਹੀਂ ਲੋੜ ਹੈਗੀ, ਦੱਸ?
ਕੰਮ ਤੈਨੂੰ ਕੋਈ ਆਉਂਦਾ ਨਹੀਂ।
ਮੰਨਿਆ ਮੈਨੂੰ ਘਰ ਦਾ ਕੋਈ ਕੰਮ ਨਹੀਂ ਆਂਦਾ, ਪਰ ਮੈਂ ਨਾਲ ਲੱਗ ਕੇ ਹੈਲਪ ਤਾਂ ਕਰ ਹੀ ਲੈਨੀ ਆ ਨਾ ਥੋੜੀ ਬਹੁਤ। ਇਹਦਾ ਮਤਲਬ ਘਰ ਦਾ ਕੰਮ ਆਂਦਾ ਹੋਵੇ ਤਾਂ ਹੀ ਬੰਦਾ ਘਰ ਦਾ ਜੀ ਕਹਾਉਂਦਾ ਵਾ।
ਤੇ ਜਦੋਂ ਕੋਈ ਚੱਜ ਹੀ ਨਾ ਹੋਵੇ ਕਿਸੇ ਨੂੰ, ਕੰਮ ਪਿੱਛੇ ਹੀ ਦੁਨੀਆ ਨੂੰਹਾਂ ਦੀਆਂ, ਧੀਆਂ ਦੀਆਂ ਕਦਰਾਂ ਕਰਦੀ, ਜੇ ਕੰਮ ਕਰਨਾ ਆਉਂਦਾ ਹੋਵੇ ਤੇ।
ਫਿਰ ਭਾਬੀ ਨੂੰ ਭੇਜ ਕੇ ਤੇ ਮੈਂ ਬੜੀ ਵੱਡੀ ਗਲਤੀ ਕਰਤੀ ਫਿਰ ਇਸ ਤਰ੍ਹਾਂ।
ਵੇਖ ਅੰਜੂ, ਗੱਲ ਸੁਣ, ਤੈਨੂੰ ਪਤਾ ਵਾ ਵੀ ਉਹਨੂੰ ਕਿਹੜੀ ਦਵਾਈ ਦੇਣੀ ਤੇ ਕਿਹੜੀ ਨਹੀਂ ਦੇਣੀ?
ਨਹੀਂ।
ਉਹਨੂੰ ਤਾਂ ਤੂੰ ਬੜੀ ਛੇਤੀ ਹਾਮੀ ਭਰਤੀ ਏ, ਜਾ ਭਾਬੀ ਤੂੰ, ਮੈਂ ਕਰ ਲਾਂਗੀ, ਮੈਂ ਆਹ ਵੀ ਕਰ ਲਾਂਗੀ, ਉਹ ਵੀ ਕਰ ਲਾਂਗੀ, ਕੱਪੜੇ ਪ੍ਰੈਸ ਕਰਨ ਵਾਲੇ ਪਏ, ਸਾਰੇ ਕੰਮ ਕਰਨ ਵਾਲੇ ਪਏ ਆ। ਤੂੰ ਕਿੰਨਾ ਕੁ ਕੰਮ ਕੀਤਾ ਆ ਕੇ, ਹੈਂ? ਮੇਰੇ ਕੋਲ ਤਾਂ ਕੁਛ ਹੁੰਦਾ ਨਹੀਂ, ਮੇਰੇ ਤੇ ਆਪ ਲੱਤਾਂ ਗੋਡੇ ਦੁਖਦੇ ਆ, ਮੇਰੇ ਕੋਲ ਬੁੱਢੇ ਬਾਰੇ ਕੰਮ ਹੋਣ ਡਏ ਆ?
ਤੇ ਮੈਂ ਫਿਰ ਉਹਨੂੰ ਭੇਜਣਾ ਹੀ ਸੀ, ਤਾਂ ਹੀ ਮੈਂ ਆਪਣੀ ਸੱਸ ਨੂੰ ਤੇ ਘਰ ਵਾਲੇ ਨੂੰ ਕਹਿ ਦਿੱਤਾ ਕਿ ਮੈਂ ਹਫ਼ਤਾ 10 ਦਿਨ ਨਹੀਂ ਆ ਸਕਦੀ, ਤੇ ਉਹ ਕਹਿੰਦੇ ਕੋਈ ਨਹੀਂ, ਆਰਾਮ ਨਾਲ ਰਹਿ ਤੂੰ ਜਾ ਕੇ ਆਪਣੀ ਮਾਂ ਘਰ।
ਨਾ, ਆਰਾਮ ਨਾਲ ਰਹਿ, ਤੈਨੂੰ ਬਹੁਤ ਕੰਮ ਕਰਨੇ ਆਉਂਦੇ ਨਾ, ਨਾ ਤੂੰ ਉੱਥੇ ਕੰਮ ਕਰੇ ਤੇ ਨਾ ਤੂੰ ਇੱਥੇ ਕਰੇ, ਤੇ ਵਿਹਲਿਆਂ ਨੂੰ ਕੌਣ ਰੱਖਦਾ ਈ? ਕੰਮ ਧੰਦਾ ਆਉਂਦਾ ਹੋਵੇ, ਫੇਰ ਹੀ ਕਿਸੇ ਦੇ ਦੁੱਖ ਸੁੱਖ ਤੇ ਕੰਮ ਆਈਦਾ, ਕੰਮ ਤੇ ਤੈਨੂੰ ਕੋਈ ਕਰਨਾ ਨਹੀਂ ਆਉਂਦਾ।
ਸਹੀ ਗੱਲ ਹੈਗੀ ਹੈ, ਜੇ ਕੰਮ ਕਰਨਾ ਆਂਦਾ ਹੋਵੇ, ਹਾਂ, ਤਾਂ ਹੀ ਦੁੱਖ ਸੁੱਖ ਦੇ ਭਾਈਵਾਲ ਹੁੰਦੇ ਨੇ।
ਫੇਰ ਹੀ ਕਦਰ ਹੁੰਦੀ ਆ, ਸਹੁਰੇ ਵੀ ਤੇ ਪੇਕੇ ਵੀ, ਜੇ ਕੰਮ ਕਰਨਾ ਆਉਂਦਾ ਹੋਵੇ ਤੇ।
ਇਹ ਗੱਲ ਸੱਚੀ ਹੈਗੀ ਜੇ। ਕਿਸੇ ਤੇ ਬੋਝ ਬਣ ਕੇ ਕਿਉਂ ਰਹਿਣਾ? ਠੀਕ ਹੈ, ਉਂਝ ਆਓ ਜਾਓ, ਹਾਂ, ਪਰ ਅਗਲੇ ਲਈ ਔਖਾ ਨਾ ਕਰ ਦੋ। ਸਹੁਰੇ ਤੁਸੀਂ ਨਹੀਂ ਕੰਮ ਕਰਨਾ, ਪੇਕੇ ਤੁਸੀਂ ਕਦੀ ਕੀਤਾ ਨਾ ਹੋਵੇ, ਤੇ ਪ੍ਰਧਾਨਗੀ ਤੁਸੀਂ ਆਪਣੀ ਚਲਾ ਜਾਓ ਕਿ ਜਾ ਭਈ ਤੂੰ ਚਲ ਜਾ, ਮੈਂ ਘਰ ਸਾਂਭ ਲੂੰ। ਇਹ ਤੇ ਸਵਾਹ ਤੁਹਾਨੂੰ ਘਰ ਸਾਂਭਣਾ ਆਵੇ।
ਦੁਖੀ ਮਾਂ ਨੂੰ ਕਰਤਾ।
ਦੁਖੀ ਮਾਂ ਨੂੰ ਕਰਤਾ। ਸੋ ਏਦਾਂ ਦੀਆਂ ਕਿਹੜੀਆਂ ਭੈਣਾਂ ਹੈਗੀਆਂ ਸਾਡੀਆਂ, ਜਿਨ੍ਹਾਂ ਨੂੰ ਕੰਮ ਕਾਰ ਕਰਨਾ ਤੇ ਆਂਦਾ ਨਹੀਂ, ਪਰ ਆਪਣੀ ਪ੍ਰਧਾਨਗੀ ਕਰ ਜਾਂਦੀਆਂ ਨੇ।
ਕੰਮ ਕਰਨੇ ਸਿੱਖੋ।
ਕੰਮ ਨਾਲ ਹੀ ਭਾਗ ਹੈਗਾ ਵੈ। ਨੂੰਹ ਰਾਣੀ ਘਰ ਸਾਂਭਦੀ ਸੀ, ਉਹਨੂੰ ਨਨਾਣ ਨੇ ਧੱਕੇ ਦੇ ਕੇ ਤੋਰਤਾ ਕਿ ਜਾ ਚੱਲ ਜਾ, ਮੈਂ ਘਰ ਸਾਂਭੂ। ਪਰ ਵੇਖੋ ਨਾ, ਆਂਦਾ ਤੇ ਕੱਖ ਵੀ ਨਹੀਂ ਕਰਨਾ, ਉਲਟਾ ਮਾਂ ਤੇ ਬੋਝ ਬਣ ਗਈ। ਸੋ ਤੁਹਾਡੇ ਘਰ ਕਿੱਦਾਂ ਦੇ ਲੋਕ ਏਦਾਂ ਦੇ ਹੈ ਦੋ ਚਾਰ ਗਿਣਤੀ ਵਿੱਚ, ਤੇ ਮੈਨੂੰ ਜ਼ਰੂਰ ਮੈਸੇਜ 'ਚ ਦੱਸਣਾ। ਵੀਡੀਓ ਚੰਗੀ ਲੱਗੀ ਹੋਏਗੀ ਤੇ ਸ਼ੇਅਰ ਕਰਨਾ, ਸਾਨੂੰ ਸਾਰਿਆਂ ਨੂੰ ਸ਼ੇਅਰ ਕਰ ਦੇਣਾ ਭਾਵੇਂ ਡਬਲ ਤੇ। ਨਾਲ ਸਬਸਕ੍ਰਾਈਬ ਕਰ ਲਿਆ ਕਰੋ ਚੈਨਲ, ਛੋਟੀ ਜਿਹੀ ਬੈਲ ਕਰ ਲਿਆ ਕਰੋ।
ਨਾਲ ਛੋਟੀ ਜਿਹੀ
ਤੇ ਸਾਡੀ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਡੀ ਵੀਡੀਓ ਦੇਖਦੇ ਹੋ। ਨਾਲ ਅੱਜ ਕਿਹੜਾ ਦਿਨ ਹੈਗਾ? ਵਿਸ਼ਵਕਰਮਾ ਡੇ। ਸੋ ਵਿਸ਼ਵਕਰਮਾ ਡੇ ਦੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਵੈਸੇ ਮੈਨੂੰ ਪਤਾ, ਮੈਂ ਪੁੱਛਣਾ ਚਾਹੁੰਦੀ ਕਿ ਅੱਗੇ ਜਨਾਨੀ ਭੁੱਲ ਜਾਂਦੀ ਹੈ।
ਹਾਂ, ਤੇ ਦੱਸ, ਤੈਨੂੰ ਨੀ ਪਤਾ ਮੇਰੀ ਬੁੱਢੀ ਮਾਂ, ਉਹਨੂੰ ਹੁਣ ਚੇਤੇ ਭੁੱਲਣੇ ਆ।
ਮੈਂ ਹੁਣ ਘਰ ਦਾ ਕੰਮ ਕਰਨਾ ਸਿੱਖ ਲਾਂ ਕਿ ਮੇਰੀ ਵੀ ਕੋਈ ਸਹੁਰਿਓ ਤੇ ਪੇਕਿਓ ਕਦਰ ਕਰ ਲਵੇ।
ਹਾਂ।
ਠੀਕ ਹੈ ਜੀ।
ਹਾਂ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।